ਸ਼ਕਤੀ ਫਰਨੀਚਰ ਹਾਊਸ ਸ਼ੇਰਪੁਰ। 6 ਫੁੱਟੇ ਬੱਟੀਆਂ ਵਾਲੇ ਬੈੱਡ 9500, ਬਾਰਡਰ ਵਾਲੇ ਗੱਦੇ ਵਾਲੇ 80 ਇੰਚ ਬੈੱਡ 10,500। ਟੋਟਲੀ ਜਿਹੜਾ ਮਰਜ਼ੀ ਲੈ ਜਾਓ ਇਹਨਾਂ ਚੋਂ, ਸਾਰੇ 9500 ਦੇ ਬੈੱਡ ਹੋਲਸੇਲ। 6 ਫੁੱਟੇ ਫਲੈਟ ਫੱਟੇ ਵਾਲੇ ਬੈੱਡ, ਬਾਰਡਰ ਵਾਲੇ ਬੈੱਡ 11,000, ਕੋਈ ਮਰਜ਼ੀ ਚੱਕ ਲਿਓ ਇਹਨਾਂ ਚੋਂ। 9 ਫੁੱਟੇ ਬੈੱਡ ਆਲੇ ਦੁਆਲੇ ਦਰਾਜ਼ਾਂ ਵਾਲੇ ਓਨਲੀ 13,500, 13,000, 13.5, 14 ਇੱਥੇ ਤੱਕ, ਠੀਕ ਹੈ। ਬਾਕੀ ਮੌਕੇ ਦਾ ਰੇਟ ਹੁੰਦਾ ਤੇ ਹੋਲਸੇਲ ਰੇਟ ਨੇ ਇਹ। ਆ ਗਏ ਵਧੀਆ ਲੈਂਪ ਵਾਲੇ, LED lamp ਲੱਗੇ ਹੋਏ ਨੇ, 9 ਫੁੱਟੀ ਸਾਈਡ। ਆ ਵੱਡੇ ਆ ਗਏ 6 ਫੁੱਟ ਉੱਚੇ ਵਾਲੇ, 20,000 ਦੀ, 19,000 ਦੀ ਰੇਂਜ 'ਚ। ਆਹ ਆ ਗਏ 17,000 ਦੀ, 16-17,000 ਦੀ ਰੇਂਜ 'ਚ। ਸਾਰੇ ਫਰੰਟ ਫੱਟੇ ਵਾਲੇ ਬੈੱਡ ਨੇ ਇਹ, ਸੈਮੀ ਵਾਟਰਪ੍ਰੂਫ ਪਲਾਈ ਲੱਗੀ ਹੁੰਦੀ ਹੈ ਇਹਨਾਂ ਦੇ। ਤੇ ਉਸ ਤੋਂ ਬਾਅਦ ਆ ਕਿਚਨ ਅਲਮੀਰਾ ਆ ਜਾਂਦੀ ਆ 4500 ਰੁਪਏ 'ਚ। ਸ਼ੂ ਰੈਕ ਆ ਗਿਆ, ਪ੍ਰੈਸ ਟੇਬਲ ਆ ਗਿਆ 3000, 2800 ਤੱਕ। ਡਾਈਨਿੰਗ ਟੇਬਲ ਆ ਗਿਆ 20,000 ਤੋਂ 22,000 ਦੀ ਰੇਂਜ 'ਚ। ਲੋਹੇ ਦੀਆਂ ਅਲਮੀਰਾ ਆ ਗਈਆਂ 7500, 8000, ਠੀਕ ਹੈ। ਲੱਕੜ ਦੀਆਂ ਅਲਮੀਰਾ ਆ ਗਈ, ਡਰੈਸਿੰਗ ਟੇਬਲ ਵਾਲੀ 7500 ਦੀ, 7-4 ਦੀ ਆ। ਭੱਠੀ ਪੇਂਟ ਅਲਮਾਰੀ ਆ ਗਈ 15,000 ਦੀ ਰੇਂਜ 'ਚ। ਅਲਮਾਰੀਆਂ ਸਾਰੇ ਤਰ੍ਹਾਂ ਦੀਆਂ ਪਈਆਂ ਨੇ। ਡਰੈਸਿੰਗ ਟੇਬਲ ਆ ਗਏ 2500, 2800, 3000 ਦੀ ਰੇਂਜ 'ਚ। ਆ ਗਏ ਪੰਜ ਸੀਟਾਂ ਵਾਲੇ ਸੋਫੇ 7000, 7500, 8000 ਦੀ ਰੇਂਜ 'ਚ, 8500 ਦੀ ਰੇਂਜ 'ਚ।